ایتھے وی بخشے جاندے، ਅੱਲਾ ਦੀ ਬਾਰਗਾਹ 'ਚ ਵੀ ਬਖਸ਼ੇ ਜਾਂਦੇ। ਉਹ ਇਸ਼ਕ ਤੋੜ ਚੜ੍ਹਿਆ ਹੋਇਆ, ਉਹ ਦੋਨੇ ਸ਼ਹਿਜ਼ਾਦਾ ਤੇ ਸ਼ਹਿਜ਼ਾਦੀ ਦੀ ਫੋਟੋ। ਮੈਂ ਸੋਚਦਾ ਹੁੰਦਾ ਸੀ ਕਿ ਅੰਮੀ ਵੀ ਟੁਰ ਗਈ, ਬਾਪੂ ਵੀ ਟੁਰ ਗਿਆ ਤੇ ਸੁੰਨਾ ਕਰ ਗਿਆ ਵਿਹੜਾ। ਕੌਣ ਆਖੇਗਾ ਕਦੋਂ ਕੁ ਪੁੱਤਰਾ, ਕਦੋਂ ਕੁ ਘਰ ਨੂੰ ਆਉਣਾ ਪੁੱਤਰਾ, ਹੁਣ ਪੁੱਛੂਗਾ ਕਿਹੜਾ? Khan Sahib, Khan Sahib, Khan Sahib, Khan Sahib ਤਾਂ ਲੋਕ ਕਹਿੰਦੇ ਨੇ, ਪੁੱਤ ਕਹਿੰਦੀ ਸੀ ਅੰਮੀ, ਅੱਬਾ ਮੇਰਾ ਅਰਬ ਸ਼ਰੀਫ 'ਚ ਕਰੇ ਮਸ਼ੱਕਤ ਲੰਮੀ। ਹੁਣ ਖਿਦਮਤ ਦਾ ਮੌਕਾ ਆਇਆ, ਕਰ ਗਏ ਕੂਚ ਜਹਾਨੋਂ। ਯਾ ਮੇਰੇ ਅੱਲਾ, ਹੱਥ ਦੇ ਰੱਖ ਲਈਂ, ਕਿਤੇ ਡੋਲ ਨਾ ਜਾਵਾਂ ਈਮਾਨੋਂ।